ਪਿੱਛੇ ਨਹੀਂ।
ਕੇਂਦਰ ਸਰਕਾਰ ਦਾ ਪੁਤਲਾ ਸਾੜ ਕੇ ਜ਼ਿਲ੍ਹਾ ਆਗੂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਵੱਡੇ ਵੱਡੇ ਮੰਚਾਂ ਦੇ ਉੱਤੇ ਔਰਤਾਂ ਦੀ ਭਲਾਈ ਦੀਆਂ ਵੱਡੀਆਂ ਵੱਡੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਸੁਧਾਰ ਦੇ ਨਾਂ ਤੇ ਸਿਰਫ ਕਾਗਜ਼ੀ ਕਾਰਵਾਈ ਹੀ ਬਾਕੀ ਰਹਿ ਜਾਂਦੀ ਹੈ। ਔਰਤਾਂ ਨੂੰ ਸਭ ਤੋਂ ਸਸਤਾ ਮਜ਼ਦੂਰ ਗਿਣਿਆ ਜਾਂਦਾ ਹੈ, ਜਿਸ ਦੀ ਮਿਸਾਲ ਸਕੀਮ ਵਰਕਰ ਹਨ। ਬਹੁਤ ਹੀ ਨਿਗੁਣੀ ਜਿਹੇ ਮਾਣ ਭੱਤੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਨੇ। ਪੂਰਨ ਮਿਹਨਤਾਨਾ ਦੇ ਲਈ, ਸਮਾਜਿਕ ਸੁਰੱਖਿਆ ਦੇ ਲਈ, ਪੈਨਸ਼ਨ ਦੇ ਲਈ, ਗ੍ਰੈਜੂਇਟੀ ਦੇ ਲਈ, ਮਿਡ ਡੇ ਮੀਲ, ਆਸ਼ਾ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਮੰਗਾਂ ਉੱਤੇ ਗੱਲਬਾਤ ਨਾ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਦੇ ਉੱਤੇ ਹੀ ਅਤਿਆਚਾਰ ਕਰਦੇ ਨੇ। ਹਰਿਆਣਾ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਂਗਣਵਾੜੀ ਵਰਕਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਪਰ ਹਰਿਆਣਾ ਦੀ ਬੀਜੇਪੀ ਸਰਕਾਰ ਦੇ ਵੱਲੋਂ ਮੰਗਾਂ ਦਾ ਹੱਲ ਨਾ ਕਰਦੇ ਹੋਏ ਆਗੂਆਂ ਦੇ ਉੱਤੇ ਹੀ ਤਰ੍ਹਾਂ ਤਰ੍ਹਾਂ ਦੇ ਦਮਨ ਕੀਤੇ ਜਾ ਰਹੇ ਨੇ। ਦਿੱਲੀ ਦੇ ਵਿੱਚ ਲਗਾਤਾਰ ਵਰਕਰ ਹੈਲਪਰ ਹੜਤਾਲ ਤੇ ਨੇ। ਮੱਧ ਪ੍ਰਦੇਸ਼ ਦੇ ਵਿੱਚ ਵੀ 7 ਮਾਰਚ ਨੂੰ ਬਜਟ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਨੂੰ ਲੈ ਕੇ ਵਿਧਾਨ ਸਭਾ ਦਾ ਘਿਰਾਓ ਕਰਨ ਤੋਂ ਆਂਗਣਵਾੜੀ ਵਰਕਰਾਂ ਨੂੰ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਆਗੂਆਂ ਨੂੰ 5 ਵਜੇ ਸਵੇਰ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਆਂਗਣਵਾੜੀ ਵਰਕਰਾਂ, ਹੈਲਪਰ, ਆਸ਼ਾ ਵਰਕਰਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਕਰੋਨਾ ਵਰਗੀ ਮਹਾਮਾਰੀ ਦੇ ਵਿੱਚ ਫਰੰਟ ਲਾਈਨ ਉੱਤੇ ਕੰਮ ਕਰਦੇ ਹੋਏ ਇਸ ਆਫਤ ਦਾ ਮੁਕਾਬਲਾ ਕੀਤਾ ਸੀ, ਜਿਸ ਦੌਰਾਨ ਮਹਾਮਾਰੀ ਦੇ ਨਾਲ ਲੜਦਿਆਂ ਹੋਇਆਂ ਬਹੁਤ ਸਾਰੀਆਂ ਜਾਨਾਂ ਵੀ ਗਵਾਈਆਂ ਗਈਆਂ। ਪਰ ਅੱਜ ਇਸ ਦਿਹਾੜੇ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਆਂਗਣਵਾੜੀ ਵਰਕਰਾਂ, ਹੈਲਪਰ ਸਮੇਤ ਸਮੂਹ scheme worker, ASHA, mid day meal, MNREGA, National Rural Health Mission ਦੇ ਤਹਿਤ ਕੰਮ ਕਰਦੇ ਵਰਕਰਸ ਨੂੰ ਸਭ ਨੂੰ ਪੱਕੇ ਮੁਲਾਜ਼ਮ ਮੰਨਿਆ ਜਾਵੇ। ਮੁਲਾਜ਼ਮਾਂ ਦਾ ਦਰਜਾ ਦੇਸ਼ ਤੱਕ 45ਵੀਂ ਲੇਬਰ ਕਾਨਫਰੰਸ ਦੀਆਂ ਸਿਫਾਰਸ਼ਾਂ ਤਹਿਤ ਘੱਟ ਉਜਾਰਤ ਵਿੱਚ ਸ਼ਾਮਿਲ ਕੀਤਾ ਜਾਵੇ। ਕੰਮ ਬਰਾਬਰ ਹੋਵੇ, ਉਜਾਰਤ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ। ਬੇਰੁਜ਼ਗਾਰੀ ਦੂਰ ਕਰਨ ਦੇ ਲਈ ਔਰਤਾਂ ਦੇ ਲਈ ਵਿਸ਼ੇਸ਼ ਰੋਜ਼ਗਾਰ ਦਾ ਪ੍ਰਬੰਧ ਵੀ ਕੀਤਾ ਜਾਵੇ ਅਤੇ ਔਰਤਾਂ ਉੱਤੇ ਹੋ ਰਹੇ ਦਮਨਕਾਰੀ ਹਮਲਿਆਂ, ਹਿੰਸਾ ਦੇ ਖਿਲਾਫ ਕਾਨੂੰਨ ਬਣਾਏ ਜਾਣ, ਤਾਂ ਜੋ ਮਨਰੇਗਾ ਦੇ ਵਿੱਚ ਰੋਜ਼ਗਾਰ ਦੇ 2-200 ਦਿਨ ਨਿਸ਼ਚਿਤ ਕੀਤੇ ਜਾਣ ਅਤੇ ਮਨਰੇਗਾ ਦੇ ਬਜਟ ਦੇ ਵਿੱਚ ਵੀ ਵਾਧਾ ਕੀਤਾ ਜਾਵੇ।
ਕੀ ਕੀ ਕਹਿੰਦੇ ਹੋ ਅੱਜ ਦੇ ਇਸ ਅੰਤਰਰਾਸ਼ਟਰੀ ਦਿਵਸ ਬਾਰੇ?
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਅਸੀਂ ਇੱਥੇ ਆਸ਼ਾ ਵਰਕਰਸ, ਆਂਗਣਵਾੜੀ ਵਰਕਰਸ ਪੂਰੇ ਭਾਰਤ ਭਰ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਬਹੁਤ ਹੀ ਬੇਸਿਕ ਦੀਆਂ ਨੇ ਕਿ ਕੰਮ ਜੇ ਬਰਾਬਰ ਲਿਆ ਜਾ ਰਿਹਾ ਤਾਂ ਉਹਦੇ ਬਰਾਬਰ ਉਜਰਤ ਮਿਲਣੀ ਚਾਹੀਦੀ ਹੈ। ਤੇ ਵਰਕਰਸ ਪੂਰੇ ਦੇਸ਼ ਭਰ ਦੇ ਵਿੱਚ ਅੱਜ ਸੜਕਾਂ ਤੇ ਨੇ, ਉਹ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਇੱਕ ਰੋਸ ਦਿਵਸ ਦੇ ਤੌਰ ਤੇ ਮਨਾ ਰਹੇ ਨੇ ਅਤੇ ਆਪਣੀਆਂ ਮੰਗਾਂ ਦੇ ਲਈ ਸੜਕਾਂ ਤੇ
ਸੈਂਟਰ ਵੱਲੋਂ ਇੱਕ ਨਾਰਾ ਦਿੱਤਾ ਜਾਂਦਾ ਹੈ, ਬੇਟੀ ਪੜਾਓ ਬੇਟੀ ਬਚਾਓ, ਇਹਦੇ ਉੱਤੇ ਲੇਕਿਨ ਉਹਦੇ ਤੇ ਅਮਲ ਨਹੀਂ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹੋਗੇ?
ਸੈਂਟਰ ਸਰਕਾਰ ਵੱਲੋਂ ਜਿਹੜਾ ਇਹ ਨਾਰਾ ਦਿੱਤਾ ਜਾਂਦਾ ਬੇਟੀ ਬਚਾਓ ਬੇਟੀ ਪੜ੍ਹਾਓ ਦੀਆਂ, ਉਹਨਾਂ ਦੀ ਅੱਜ ਜਿਉਂਦੀ ਜਾਗਦੀ ਤਸਵੀਰ ਇਹ ਹੈ ਵੀ ਜਿਹੜੀਆਂ ਬੇਟੀਆਂ ਬਚ ਚੁੱਕੀਆਂ ਨੇ ਤੇ ਪੜ੍ਹ ਵੀ ਚੁੱਕੀਆਂ ਨੇ, ਤੇ ਉੱਥੇ ਇਹ ਉਹ ਅੱਜ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਥੇ ਸੜਕਾਂ ਦੇ ਉੱਤੇ ਰੁਲਣ ਦੇ ਲਈ ਮਜਬੂਰ ਹੋ ਚੁੱਕੀਆਂ ਨੇ। ਜੇ ਉਹ ਇੱਕ ਸਹੀ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਨੇ ਦੇਸ਼ ਦੇ ਸਾਹਮਣੇ, ਤਾਂ ਜਿਹੜੀਆਂ ਬਚੀਆਂ ਹੋਈਆਂ ਲੜਕੀਆਂ ਨੇ, ਵੈਲ ਐਜੂਕੇਟਡ ਨੇ, ਉਹਨਾਂ ਨੂੰ ਹੀ ਸੁਰੱਖਿਆ ਪ੍ਰਦਾਨ ਕਰਨ ਤਾਂ ਕਿ ਮਾਤਾ ਪਿਤਾ ਇਹ ਸੋਚ ਸਕਣ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਉਹ ਵੀ ਸੁਰੱਖਿਅਤ ਹੈ ਇਸ ਵਿੱਚ।
ਪਿੱਛੇ ਜੇ ਇੱਕ ਮੁੱਦਾ ਆਇਆ ਸੀਗਾ ਬੁਰਕੇ ਨੂੰ ਲੈ ਕੇ, ਸਕੂਲਾਂ ਦੇ ਵਿੱਚ ਲੜਕੀਆਂ ਬੁਰਕੇ ਪਾਉਂਦੀਆਂ ਸੀਗੀਆਂ, ਕਿਆ ਇਹਦੇ ਵਿੱਚ ਕੁਝ ਆਜ਼ਾਦੀ ਦਾ ਉਹਨਾਂ ਦਾ ਹਨਨ ਹੁੰਦਾ?
ਇਹ ਹਰੇਕ ਦੀ ਆਪਣੀ ਮਤਲਬ ਪਰਸਨਲ, ਜਦੋਂ ਅਸੀਂ ਲੋਕਤੰਤਰ ਦੇ ਵਿੱਚ ਰਹਿ ਰਹੇ ਹਾਂ ਤਾਂ ਇਹ ਹਰ ਚੀਜ਼ ਹਰ ਔਰਤ ਨੇ ਜੋ ਪਹਿਨਣਾ ਜੋ ਨਹੀਂ ਪਹਿਨਣਾ ਚਾਹੁੰਦੇ, ਚਾਹੇ ਉਹ ਜੀਨਸ ਪਾਉਣਾ ਚਾਹੁੰਦੇ ਹੋਣ ਜਾਂ ਆਪਣਾ ਸੰਸਕ੍ਰਿਤੀ ਦਾ ਜੋ ਵੀ ਪਹਿਰਾਵਾ ਹੈ ਉਹ ਪਾਉਣਾ ਚਾਹੁੰਦੇ ਹੋਣ, ਇਹ ਸਿਰਫ ਇੱਕ ਔਰਤ ਦਾ ਆਪਦਾ ਅਧਿਕਾਰ ਹੋਣਾ ਚਾਹੀਦਾ। ਇਸ 'ਤੇ ਕਿਸੇ ਵੀ ਸਰਕਾਰ ਦਾ ਜਾਂ ਕਿਸੇ ਵੀ ਮਰਦ ਦਾ ਜਾਂ ਕਿਸੇ ਵੀ ਮਰਦਾਂ ਦੀ ਸਰਕਾਰ ਦਾ ਹਕੂਮਤ ਨਹੀਂ ਹੋਣੀ ਚਾਹੀਦੀ, ਇਹ ਉਹਨਾਂ ਨੂੰ ਨਹੀਂ ਦੱਸਿਆ ਜਾਣਾ ਚਾਹੀਦਾ।
ਰੋਲ ਜੀ। ਹਾਂਜੀ, ਕੀ ਨਾਮ ਹੈ ਜੀ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਅੱਜ ਕੀ ਸੀਗਾ ਜਿਹੜਾ ਇਹ ਪੁਤਲਾ ਫੂਕਿਆ ਗਿਆ?
ਅੱਜ ਜਿਹੜਾ ਅੰਤਰਰਾਸ਼ਟਰੀ ਮਹਿਲਾ ਦਿਵਸ ਸੀਗਾ, ਉਸ ਨੂੰ ਆਂਗਣਵਾੜੀ ਆਸ਼ਾ ਮਿਡ ਡੇ ਮੀਲ ਦੁਆਰਾ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਐਕਸ਼ਨ ਦਿਵਸ ਦੇ ਰੂਪ ਵਿੱਚ ਮਨਾਇਆ ਜਾਣਾ ਸੀ, ਤੇ ਜਿਸ ਨੂੰ ਲੈ ਕੇ ਅੱਜ ਅਸੀਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਪੁਤਲਾ ਜਲਾ ਕੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰਦੇ ਹੋਏ ਔਰਤਾਂ ਦੇ ਅਧਿਕਾਰ ਦੇ ਲਈ ਜਿਹੜੇ ਸੰਪੂਰਨ ਕਾਨੂੰਨ ਬਣਾਏ ਜਾਣ ਅਤੇ ਔਰਤਾਂ ਨੂੰ ਬਰਾਬਰ ਕੰਮ, ਬਰਾਬਰ ਉਜਰਤ ਦਿੱਤੀ ਜਾਵੇ, ਇਸ ਨੂੰ ਲੈ ਕੇ ਜਿਹੜਾ ਅੱਜ ਦਾ ਅਸੀਂ ਇਹ ਪ੍ਰਦਰਸ਼ਨ।
ਕੀ ਤੁਸੀਂ ਕੋਈ ਮੈਮੋਰੈਂਡਮ ਦਿੱਤਾ, ਕੋਈ ਪ੍ਰਸ਼ਾਸਨ ਦਾ ਬੰਦਾ ਮਿਲਿਆ ਤੁਹਾਨੂੰ ਅੱਜ?
ਹਾਂਜੀ, ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੇ ਆਪਣਾ ਜਿਹੜਾ ਹੈਗਾ ਮੈਮੋਰੈਂਡਮ ਜਿਹੜਾ ਹੈਗਾ ਲੈ ਕੇ ਗਏ ਨੇ। ਔਰ ਜਿਹੜਾ ਅੱਜ ਅਸੀਂ ਮੈਮੋਰੈਂਡਮ ਦਿੱਤਾ ਹੈਗਾ, ਇਹ ਅਸੀਂ ਪ੍ਰਧਾਨ ਮੰਤਰੀ ਦੇ ਨਾਮ ਜਿਹੜਾ ਮੈਮੋਰੈਂਡਮ ਦਿੱਤਾ ਹੈਗਾ, ਤਾਂ ਜਿਹੜਾ ਆਪਣਾ ਨਹੀਂ ਜਿਸ ਦਾ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਜਿਸ ਦੀਆਂ ਮੁੱਖ ਮੰਗਾਂ ਜਿਹੜੀਆਂ ਸੀਗੀਆਂ ਉਹ ਬਰਾਬਰ ਕੰਮ, ਬਰਾਬਰ ਉਜਰਤ, ਔਰਤਾਂ ਦੇ ਲਈ ਜਿਹੜਾ ਹੈਗਾ ਅਧਿਕਾਰ ਨੇਗੇ ਜਿਹੜੇ 1908 ਦੀ ਲੜਾਈ ਦੇ ਵਿੱਚ ਲੜ ਕੇ ਜਿਸ ਦਾ ਅੱਜ ਇਹ ਦਿਹਾੜਾ ਜਿਹੜਾ ਸਥਾਪਿਤ ਹੋਇਆ ਹੈਗਾ, ਅਧਿਕਾਰ ਲਏ ਸੀਗੇ ਔਰਤ ਨੇ, ਬਰਾਬਰ ਕੰਮ, ਬਰਾਬਰ ਉਜਰਤ ਦਾ ਜਿਹੜਾ ਹੱਕ ਹੈਗਾ ਉਹ ਲੈਣ ਦੇ ਲਈ 33% ਜਿਹੜਾ ਰਾਖਵਾਂਕਰਨ ਹੈਗਾ ਉਸ ਨੂੰ ਬਹਾਲ ਕਰਾਉਣ ਦੇ ਲਈ, ਅਤੇ ਜਿਹੜੀ ਅੱਜ ਔਰਤ ਹੈਗੀ ਉਹ ਹਰ ਵਿਭਾਗ ਦੇ ਵਿੱਚ ਕੰਮ ਕਰ ਰਹੀ ਹੈਗੀ, ਉਹ ਨਾਰੀ ਸਸ਼ਕਤੀਕਰਨ ਦੇ ਨਾਮ ਦੇ ਉੱਤੇ ਜਿਹੜੀ ਸਰਕਾਰ ਉਸ ਤੇ ਵਾਹਵਾ ਖੱਟ ਰਹੀ ਹੈਗੀ, ਉਸ ਨਾਰੀ ਦਾ ਜਿਹੜਾ ਅਸਲ ਸਰੂਪ ਹੈਗਾ ਉਸ ਨੂੰ ਸਾਹਮਣੇ ਲੈ ਕੇ ਆਉਣ ਦੇ ਲਈ ਜਿਹੜਾ ਹੈਗਾ ਅੱਜ ਅਸੀਂ ਇਹ ਪ੍ਰਦਰਸ਼ਨ ਇੱਥੇ ਕੀਤਾ ਹੈਗਾ। ਕਿਉਂਕਿ ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਕਿ 3 ਤਰੀਕ ਨੂੰ ਹਰਿਆਣਾ ਦੀਆਂ ਜਿਹੜੀਆਂ ਆਂਗਣਵਾੜੀ ਵਰਕਰ ਭੈਣਾਂ ਸੀਗੀਆਂ ਉਹ ਆਪਣੇ ਹੱਕ ਲੈ ਕੇ ਚੰਡੀਗੜ੍ਹ ਪਹੁੰਚੀਆਂ ਸੀ, ਪਰ ਜਿਹੜੀ ਖੱਟੜ ਸਰਕਾਰ ਹੈਗੀ ਉਸਨੇ ਆਪਣਾ ਜਿਹੜਾ ਹੈਗਾ ਫਤਵਾ ਜਾਰੀ ਕਰਦੇ ਹੋਏ ਉਹਨਾਂ ਭੈਣਾਂ ਨੂੰ ਰਸਤਿਆਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ, ਰਾਤ ਨੂੰ ਹੀ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਹੀ ਕੱਲ ਮੱਧ ਪ੍ਰਦੇਸ਼ ਦੇ ਵਿੱਚ ਇਹੀ ਸੇਮ ਘਟਨਾ ਜਿਹੜੀ ਹੈਗੀ ਵਾਪਰੀ ਹੈਗੀ। ਉੱਥੋਂ ਦੀ ਜਿਹੜੀ ਸ਼ਿਵ ਸਰਕਾਰ ਹੈਗੀ, ਸ਼ਿਵਰਾਜ ਦੀ ਸਰਕਾਰ ਹੈਗੀ, ਉਸਨੇ ਵੀ ਜਿਹੜਾ ਹੈਗਾ ਔਰਤਾਂ ਨਾਲ ਇਹੀ ਬਿਹੇਵ ਕੀਤਾ ਹੈਗਾ, ਜਿਸ ਤੋਂ ਜਿਹੜਾ ਕਿ ਸਾਫ਼ ਜਿਹੜਾ ਦਿਖ ਰਿਹਾ ਹੈਗਾ ਕਿ ਲੋਕਤੰਤਰ ਦਾ ਭਾਰੀ ਘਾਣ ਹੋ ਰਿਹਾ ਹੈਗਾ, ਉਸ ਦੇ ਵਿੱਚ ਉਸ ਨੂੰ ਮੁੱਖ ਰੱਖ ਕੇ ਜਿਹੜਾ ਅੱਜ ਦਾ ਅਸੀਂ ਇਹ ਪ੍ਰਦਰਸ਼ਨ ਹੈਗਾ ਉਹ ਕੀਤਾ।
ਕੋਈ ਨਵੀਂ ਜਿਹੜੇ ਲੜਕੀਆਂ ਨੇ, ਬੱਚੇ ਆ, ਉਹਨਾਂ ਲਈ ਕੋਈ ਮੈਸੇਜ ਵੂਮਨ ਡੇ ਵਾਸਤੇ?
ਜਿਹੜੀਆਂ ਨਵੀਂ ਆਉਣ ਵਾਲੀ ਜਨਰੇਸ਼ਨ ਹੈਗੀ, ਅਸੀਂ ਉਸ ਨੂੰ ਇਹੀ ਮੈਸੇਜ ਦੇਵਾਂਗੇ ਕਿ ਭੈਣੋ, ਇਤਿਹਾਸ ਦੇਖੋ। ਇਤਿਹਾਸ ਦੇ ਵਿੱਚ ਤੁਸੀਂ ਦੇਖੋਗੇ ਕਿ ਸਾਮਰਾਜ ਦੇ ਵਿੱਚ ਜਿਹੜੀ ਹੈਗੀ ਉਹ ਸਾਮਰਾਜ ਦੀ ਲੜਾਈ ਨੂੰ ਲੜਨ ਦੇ ਵਾਸਤੇ ਜਿਹੜਾ ਹੈਗਾ ਸਾਨੂੰ ਸਕਸ਼ਮ ਹੋਣਾ ਬਹੁਤ ਜ਼ਰੂਰੀ ਹੈ, ਸਿੱਖਿਆ ਦਾ ਹੋਣਾ ਬਹੁਤ ਜ਼ਰੂਰੀ ਹੈ, ਸਕੂਲਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਸਿੱਖਿਆ ਜਿਹੜੀ ਹੈਗੀ ਉਹ ਹਰ ਬੱਚੀ ਨੂੰ ਮਿਲੇਗੀ ਤਾਂ ਉਹ ਆਪਣੇ ਅਧਿਕਾਰਾਂ ਦੇ ਲਈ ਜਾਣੂ ਹੋਏਗੀ। ਇੱਕ ਜਿਹੜੀ ਔਰਤ ਹੈਗੀ ਉਹ ਇਕੱਲੀ ਘਰ ਨਹੀਂ ਬਣਾ ਸਕਦੀ ਹੈਗੀ, ਉਹ ਕ੍ਰਾਂਤੀ ਦੀ ਚੰਗਿਆੜੀ ਹੈਗੀ ਤੇ ਔਰਤ ਦੇ ਨਾਲ ਹੀ ਜਿਹੜਾ ਸਾਰਾ ਸਮਾਜ ਹੈਗਾ ਉਹ ਚੱਲਦਾ ਹੈਗਾ। ਅਸੀਂ ਇਹੀ ਕਹਾਂਗੇ ਕਿ ਉਹ ਆਪਣੀ ਵਜੂਦ ਨੂੰ ਪਹਿਚਾਨੇ ਅਤੇ ਆਪਣਾ ਜਿਹੜਾ ਸਿੱਖਿਆ ਦਾ ਅਧਿਕਾਰ ਹੈ, ਆਪਣਾ ਜਿਹੜਾ ਸਨਮਾਨਤਾ ਦਾ ਅਧਿਕਾਰ ਹੈ, ਉਸ ਦੇ ਲਈ ਹਮੇਸ਼ਾ ਜਿਹੜੀ ਲੜਾਈ ਹੈ ਉਹ ਜਾਰੀ ਹੈ।